ਬਦਕਿਸਮਤੀ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾ ਖੁਦ ਸੁਣ ਸਕੇ, ਨਾ ਜਗਤ ਨੂੰ ਸੁਣਾ ਸਕੇ। ਲੋਕੀ ਤੇ ਜਾਣਨਾ ਚਾਹੁੰਦੇ ਸਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਹੈ, ਅਸੀਂ ਦੱਸਣ ਵਾਲੇ ਹੀ ਸੌ ਗਏ, ਗਫਲਤ ਦੇ ਚਲੇ ਗਏ। ਨਾ ਖੁਦ ਸਮਝ ਸਕੇ, ਨਾ ਜਗਤ ਨੂੰ ਸਮਝਾ ਸਕੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਅਗਰ ਇਸ਼ਟ ਨੇ ਪਰਮਾਤਮਾ ਤੱਕ ਪਹੁੰਚਣ ਤੋਂ ਰੋਕ ਦਿੱਤਾ ਹੈ ਤਾਂ ਇਸ਼ਟ ਵੀ ਮਾਇਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ। ਤੁਸੀਂ ਇਹ ਲੱਭਣਾ ਚਾਹੋ, ਗੁਰੂ ਨਾਨਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ, ਨਹੀਂ ਲਿਖਿਆ। ਉਹਨਾਂ ਦੇ ਮਾਤਾ ਪਿਤਾ ਕੌਣ ਸਨ, ਨਹੀਂ ਲਿਖਿਆ। ਉਹਨਾਂ ਦੀ ਪਤਨੀ ਦਾ ਕੀ ਨਾਂ ਸੀ, ਉਹਨਾਂ ਦੇ ਬੱਚੇ ਕਿਤਨੇ ਸਨ, ਨਹੀਂ ਲਿਖਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੇਵਲ ਪ੍ਰਮਾਤਮਾ ਦੀ ਵਿਚਾਰ ਹੈ, ਨਿਰੋਲ ਨਿਰੰਕਾਰ ਦੀ ਵਿਚਾਰ ਹੈ। ਇਸ ਵਾਸਤੇ ਪੋਥੀ ਪਰਮੇਸ਼ਰ ਕਾ ਸਥਾਨ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸ਼ਰਧਾ ਨਾਲ ਮੱਥਾ ਟੇਕਿਆ ਹੋਇਆ ਪਰਮਾਤਮਾ ਨੂੰ ਮੱਥਾ ਟੇਕਿਆ। ਈਸ਼ਵਰ ਦੀ ਗੱਲ, ਈਸ਼ਵਰ ਨਾਲ ਮਨੁੱਖ ਜੁੜ ਸਕਦਾ ਹੈ ਈਸ਼ਵਰ ਦੇ ਬੋਲ ਕਰਕੇ, ਔਰ ਕਿਸੇ ਦੇ ਬੋਲ ਕਰਕੇ ਨਹੀਂ। ਮਹਾਰਾਜ ਕਹਿੰਦੇ ਨੇ, ਮਾਇਆ ਚਿੱਤ ਭਰਮੇ, ਮਾਇਆ ਮਨੁੱਖ ਨੂੰ ਭਰਮਾ ਕੇ ਰੱਖ ਦਿੰਦੀ ਹੈ। ਤੋ ਪ੍ਰਸ਼ਨ ਪੈਦਾ ਹੁੰਦਾ, ਮਾਇਆ ਕੀ? ਇਸ਼ਟ ਮਿੱਤਰ ਏਕ ਬਾਂਧਵੇ। ਪਹਿਲਾ ਤੇ ਇਸ਼ਟ ਨੂੰ ਮਾਇਆ ਦਾ ਰੂਪ ਦੱਸ ਦਿੱਤਾ ਹੈ। ਅਗਰ ਰਾਮ ਨੇ ਵੀ ਭਗਵਾਨ ਤੱਕ ਨਹੀਂ ਪਹੁੰਚਣ ਦਿੱਤਾ ਤੇ ਮਨੁੱਖ ਰਾਮ ਨੂੰ ਹੀ ਭਗਵਾਨ ਕਹਿ ਬੈਠਾ ਹੈ, ਤੇ ਇਹ ਰਾਮ ਵੀ ਮਾਇਆ ਹੋ ਗਏ। ਬੜੀ ਹਿੰਮਤ ਦੀ ਗੱਲ ਗੁਰੂ ਅਰਜਨ ਦੇਵ ਜੀ ਨੇ ਕਹੀ ਹੈ। ਇਸ ਵਾਸਤੇ ਐਲਾਨੀਆ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ, ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰੈ। ਜੋ ਮੇਰੇ ਤੱਕ ਹੀ ਰੁਕ ਜਾਏਗਾ, ਕੁੰਭੀ ਨਰਕ ਦੇ ਜਾਏਗਾ। ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰੈ। ਫਿਰ ਤੁਸੀਂ ਕੌਣ ਹੋ? ਮੋਕੋ ਦਾਸ ਤਵਨ ਕਾ ਜਾਨੋ, ਯਹ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਮੈਂ ਤੇ ਉਸਦਾ ਨਿਮਾਣਾ ਸੇਵਕ ਹਾਂ, ਉਹਦਾ ਦਾਸ ਹਾਂ।